ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼ ਨਿਕਲ ਕੇ ਆ ਰਹੀ ਹੈ। Canada ਰੈਵਨਿਊ ਏਜੰਸੀ 27 ਨਵੰਬਰ 2024 ਨੂੰ ਅਗਲੀ Canada ਪੈਨਸ਼ਨ ਪਲਾਨ CPP ਦੀ ਅਦਾਇਗੀਆਂ ਭੇਜਣ ਲਈ ਤਿਆਰੀ ਕਰ ਰਹੀ ਹੈ। CPP ਬਹੁਤ ਸਾਰੇ ਕੈਨੇਡੀਅਨਾਂ ਲਈ ਵਿੱਤੀ ਸੁਰੱਖਿਆ ਦੇ ਆਧਾਰ ਤੇ ਕੰਮ ਕਰਦਾ ਹੈ, ਜੋ ਰਿਟਾਇਰਮੈਂਟ ਦੇ ਨਾਲ-ਨਾਲ ਇੱਕ ਸਥਿਰ ਆਮਦਨ ਪ੍ਰਦਾਨ ਕਰਦਾ ਤੇ ਨਾਲ ਹੀ ਬੱਚਤ ਵਾਲੇ ਤੇ ਅਪਾਹਜਤਾ ਵਾਲੇ ਲੋਕਾਂ ਨੂੰ ਵੀ ਲਾਭ ਪ੍ਰਦਾਨ ਕਰਦਾ ਹੈ। ਭਾਵੇਂ ਤੁਸੀਂ ਲੰਮੇ ਸਮੇਂ ਤੋਂ ਯੋਗਦਾਨ ਪਾਉਣ ਵਾਲੇ ਹੋ ਜਾਂ canada ਵਿੱਚ ਆਪਣੇ ਵਿੱਤੀ ਭਵਿੱਖ ਦੀ ਯੋਜਨਾ ਬਣਾ ਰਹੇ ਹੋ, ਤਾਂ CPP ਨੂੰ ਸਮਝਣਾ ਤੁਹਾਡੇ ਅੱਗੇ ਬਹੁਤ ਜ਼ਰੂਰੀ ਹੈ, ਜਿਸ ਵਿੱਚ ਕੁਝ ਵਿਸ਼ੇ ਨੇ: 2024 ਲਈ ਵੱਧ ਤੋਂ ਵੱਧ CPP ਦੇ ਲਾਭ, ਪ੍ਰਵਾਸੀਆਂ ਲਈ CPP ਮਾਇਨੇ ਕੀ ਰੱਖਦੇ ਨੇ, ਅਗਲਾ CPP ਭੁਗਤਾਨ ਨਵੰਬਰ 27 2024, Canada pension plan CPP ਕੀ ਹੈ, CPP ਦੀਆਂ ਮੁੱਖ ਵਿਸ਼ੇਸ਼ਤਾਵਾਂ, ਤੁਸੀਂ ਕਿੰਨਾ ਕੁ ਪ੍ਰਾਪਤ ਕਰ ਸਕਦੇ ਹੋ, CPP ਲਈ ਯੋਗਤਾ ਦੇ ਮਾਪਦੰਡ, CPP ਲਈ ਅਰਜ਼ੀ ਕਿਵੇਂ ਦੇਣੀ ਹੈ, CPP ਭੁਗਤਾਨਾਂ ਦੀ ਗਣਨਾ ਕਿਵੇਂ ਕੀਤੀ ਜਾਂਦੀ ਹੈ, CPP ਆਪਣੀ ਰਿਟਾਇਰਮੈਂਟ ਦੀ ਯੋਜਨਾ ਬਣਾਓ ਅਤੇ CPP ਦਾ ਵੱਧ ਤੋਂ ਵੱਧ ਲਾਭ ਉਠਾਓ। ਸਭ ਤੋਂ ਪਹਿਲਾਂ CPP ਲਈ ਵੱਧ ਤੋਂ ਵੱਧ CPP ਦੇ ਕੀ ਲਾਭ ਨੇ 2024 ਲਈ? 2024 ਦੇ ਲਈ ਵੱਧ ਤੋਂ ਵੱਧ ਮਾਸਿਕ CPP ਲਾਭ $1364.60, ਪਰ ਸਿਰਫ ਉਹਨਾਂ ਲਈ ਜਿਨ੍ਹਾਂ ਨੇ ਆਪਣੇ ਕੰਮਕਾਜੀ ਸਾਲਾਂ ਦੌਰਾਨ ਲਗਾਤਾਰ ਵੱਧ ਤੋਂ ਵੱਧ ਰਕਮ ਦਾ ਯੋਗਦਾਨ ਪਾਇਆ। ਔਸਤਨ ਕੈਨੇਡੀਅਨ ਲਗਭਗ $816.52 ਮਹੀਨਾ ਪ੍ਰਾਪਤ ਕਰਦੇ ਨੇ। ਇਹ ਜਾਣਨ ਦੀ ਮਹੱਤਤਾ ਨੂੰ ਦਰਸਾਉਂਦੇ ਨੇ ਕਿ ਯੋਗਤਾ ਭੁਗਤਾਨ ਨੂੰ ਕਿਵੇਂ ਪ੍ਰਭਾਵਿਤ ਕਰਦੀ ਹੈ। ਪ੍ਰਵਾਸੀਆਂ ਲਈ CPP ਕੀ ਮਾਇਨੇ ਰੱਖਦੀ ਹੈ? CPP ਇੱਕ ਯੋਗਦਾਨੀ ਪ੍ਰਣਾਲੀ ਹੈ, ਭਾਵ ਕਿ ਜੋ ਕੰਮ ਕਰਦਾ ਹੈ, ਆਪਣੀ ਤਨਖਾਹ ਕਟੌਤੀ ਰਾਹੀਂ ਯੋਗਦਾਨ ਪਾਉਣ, ਉਹ ਲਾਭ ਯੋਗ ਤੇ ਭਾਵੇਂ ਉਹ canada ਵਿੱਚ ਕਿੰਨਾ ਹੀ ਸਮਾਂ ਰਹਿੰਦਾ ਹੋਵੇ। ਪ੍ਰਵਾਸੀਆਂ ਦੇ ਲਈ CPP ਲੰਮੇ ਸਮੇਂ ਦੀ ਵਿੱਤੀ ਸੁਰੱਖਿਆ ਬਣਾਉਣ ਅਤੇ ਮਜ਼ਬੂਤ ਕੈਨੇਡੀਅਨ ਸਮਾਜ ਸੁਰੱਖਿਆ ਜਾਲ ਵਿੱਚ ਏਕੀਕ੍ਰਿਤ ਹੋਣ ਦਾ ਮੌਕਾ ਪੇਸ਼ ਕਰਦੀ ਹੈ। ਭਾਵੇਂ ਤੁਸੀਂ ਹਾਲ ਹੀ ਦੇ ਵਿੱਚ ਇੱਥੇ ਚਲੇ ਗਏ ਹੋ, ਪਰ CPP ਦਾ ਯੋਗਦਾਨ ਦੇਣਾ ਰਿਟਾਇਰਮੈਂਟ ਲਾਭਾਂ ਤੱਕ ਯਕੀਨੀ ਬਣਾਉਂਦਾ ਹੈ ਤੇ ਹੋਰ ਵਿੱਤੀ ਯੋਜਨਾ ਦੇ ਪੂਰਕ ਵੀ ਹੋ ਸਕਦੇ ਨੇ। ਕੈਨੇਡੀਅਨਾਂ ਦੇ ਉੱਚ ਜੀਵਨ ਸੰਭਾਵਨਾ ਦੇ ਨਾਲ CPP ਯੋਗਤਾ ਯੋਗਦਾਨਾਂ ਲਈ ਛੇਤੀ ਤੋਂ ਛੇਤੀ ਸ਼ੁਰੂ ਕਰਨਾ ਤੇ ਭਵਿੱਖ ਨੂੰ ਸੁਰੱਖਿਅਤ ਕਰਨ ਦੀ ਜ਼ਰੂਰਤ ਹੈ। ਅਗਲਾ CPP ਭੁਗਤਾਨ ਨਵੰਬਰ 27 2024। ਆਪਣੇ ਕੈਲੰਡਰ ਨੂੰ ਚਿੰਨ੍ਹਿਤ ਕਰ ਲਓ ਤੇ ਅਗਲੇ CPP ਭੁਗਤਾਨ ਦੀ ਮਿਤੀ 27 ਨਵੰਬਰ 2024 ਹੈ ਤੇ ਭੁਗਤਾਨ ਅਨੁਸੂਚੀ ਬਾਰੇ ਜਾਣਨ ਲਈ ਬਿਹਤਰ ਵਿੱਤੀ ਯੋਜਨਾ ਨੂੰ ਯਕੀਨੀ ਬਣਾਓ ਅਤੇ ਬੇਲੋੜੇ ਤਣਾਅ ਤੋਂ ਦੂਰ ਰਹੋ। 2024 ਦੀ ਬਾਕੀ CPP ਭੁਗਤਾਨ ਦੀ ਤਰੀਕਾਂ ਦੀ ਗੱਲ ਕਰੀਏ ਤਾਂ 27 ਨਵੰਬਰ 2024 ਤੇ ਦਸੰਬਰ 20 2024। Canada pension plan CPP ਆਖਿਰ ਹੈ ਕੀ?
Canada ਪੈਨਸ਼ਨ ਪਲਾਨ ਇੱਕ ਸੰਘੀ ਪ੍ਰੋਗਰਾਮ ਜੋ ਰਿਟਾਇਰਮੈਂਟ ਦੌਰਾਨ ਤੁਹਾਡੀ ਆਮਦਨ ਦੀ ਇੱਕ ਹਿੱਸੇ ਨੂੰ ਬਦਲਣ ਲਈ ਤਿਆਰ ਕੀਤਾ ਜਾਂਦਾ ਹੈ। ਇਹ ਅਪਾਹਜਤਾ ਅਤੇ ਸਰਵਾਈਵਰ ਨੂੰ ਲਾਭ ਪ੍ਰਦਾਨ ਕਰਦਾ ਹੈ, ਯੋਗਦਾਨ ਪਾਉਣ ਵਾਲੇ ਅਤੇ ਉਹਨਾਂ ਪਰਿਵਾਰਾਂ ਲਈ ਵਿੱਤੀ ਸਥਿਰਤਾ ਨੂੰ ਯਕੀਨੀ ਬਣਾਉਂਦਾ ਹੈ, ਕਿਉਂਕਿ ਕਿਊਬਕ ਨੂੰ ਛੱਡ ਕੇ ਸਾਰੇ ਪ੍ਰਾਂਤਾਂ ਨੂੰ ਇਹ ਕਵਰ ਕਰਦਾ ਹੈ। ਕਿਊਬਕ ਪੈਨਸ਼ਨ ਪਲਾਨ QPP ਨੂੰ ਚਲਾਉਂਦਾ ਹੈ। ਤੇ ਉੱਥੇ ਦੱਸ ਦਈਏ ਕਿ ਇਸ ਦੀ ਮਦਦ ਦੇ ਨਾਲ ਨਿਪਟਾਰਾ ਕੀਤਾ ਅਤੇ ਇਤਿਹਾਸ ਦੀ ਜਾਣਕਾਰੀ ਪ੍ਰਾਪਤ ਕਰਨ ਦੀ ਲਾਭ ਵਰਤੋਂ ਕਰਨ ਦੀ ਸਮਰੱਥਾ ਦੇ ਮਾਲਕਾਂ ਨੂੰ ਨਿਸ਼ਾਨਾ ਵੀ ਸਾਧਦਾ ਹੈ। CPP ਘਰਾਂ ਦੀਆਂ ਜੀਵਨ ਭਰ ਇੱਕ ਵਾਰ CPP ਸ਼ੁਰੂ ਕਰਨਾ ਤੇ ਉੱਥੇ ਹੀ ਲਚਕਦਾਰ ਸ਼ੁਰੂਆਤੀ ਸੁਧਾਰ 60 ਦੀ ਉਮਰ ਤੋਂ ਲਾਭ ਸ਼ੁਰੂ ਹੋ ਜਾਂਦਾ ਹੈ। ਇਸ ਲਈ ਤੁਸੀਂ 70 ਸਾਲ ਤੱਕ ਪਹੁੰਚ ਕਰ ਸਕਦੇ ਹੋ। ਪੋਸਟ ਰਿਟਾਇਰਮੈਂਟ ਨੋਟਿਸ ਪੋਸਟ, ਜਿੱਥੇ PRB tool ਲਿੰਕਾਂ ਨੂੰ ਫੌਰਨ ਲਈ ਸ਼ੁਰੂ ਕਰਨ ਤੋਂ ਸੂਚਨਾ ਦੇਣ ਦੀ ਤਿਆਰੀ ਤੇ ਸਥਿਤੀ ਨੂੰ ਸੁਧਾਰ ਕਰਨਾ। ਤੁਸੀਂ ਮਾਸਿਕ CPP ਦੇ ਕਾਰੋਬਾਰੀ ਤੇ ਕਿਵੇਂ ਕੰਮ ਕਰਦੇ ਹੋ? ਸਥਿਤੀ ਉੱਚੀ ਪੱਧਰ ਟਿੱਪਣੀਆਂ, ਤਨਖਾਹ ਦੀ ਨਿਸ਼ਾਨੀ, ਵਿਚਾਰ ਭਾਵਨਾ ਆਮ ਤੌਰ ਤੇ ਉੱਚ ਲਾਭ ਪ੍ਰਾਪਤ ਕਰਨਾ। ਵਧਦੀ ਉਮਰ 65 ਸਾਲ ਦੀ ਉਮਰ ਇੱਕ CPP ਪ੍ਰਾਪਤ ਕਰਨ ਦਾ ਸ਼ਾਮਲ ਹੋਣ ਲਈ ਅੱਗੇ ਵਧਦੀ ਹੈ। ਉਦਾਹਰਨ ਦੇ ਲਈ, ਖਾਸ ਕਰਕੇ 60 ਤੇ 65 ਦੀ ਉਮਰ ਤੋਂ 0.6% ਸ਼ਕਤੀ ਘਟਾਓ ਅਤੇ ਇਸ ਵਿੱਚ 7.2% ਸਮੂਹ ਕਟੌਤੀ ਦੇ ਬਰਾਬਰ ਹੈ। 70 ਸਾਲ ਦੇ ਲੋਕ 0.7 ਪ੍ਰਤੀ ਵਾਧੇ ਦੇ ਨਾਲ ਨਤੀਜੇ 8.4% ਅੰਕੜੇ ਬੂਸਟ 65 ਸਾਲ ਦੀ ਉਮਰ ਤੋਂ ਸ਼ੁਰੂ ਤੋਂ ਘੱਟ ਦੇ 42% ਵਾਧੇ ਨੇ। CPP ਦੀ ਯੋਗਤਾ ਦੇ ਮਾਪਦੰਡ। CPP ਲਾਭ ਲਈ ਯੋਗ ਹੋਣ ਲਈ ਤੁਹਾਨੂੰ ਕੀ ਕਰਨਾ ਚਾਹੀਦਾ ਹੈ? 60 ਸਾਲ ਦੀ ਤੁਹਾਡੀ ਉਮਰ ਹੋਣੀ ਚਾਹੀਦੀ ਹੈ, ਕੰਮਕਾਜੀ ਦੇ ਜਿੱਥੇ ਇੰਟਰ ਯੋਗ ਟਿਕਾਣੇ, ਕੈਨੇਡੀਅਨ ਨਾਗਰਿਕਤਾ ਤੇ ਇਹਦੇ ਨਾਲ ਵਿਅਕਤੀ ਦੇ ਕੰਮ ਕਰਨ ਦੀ ਖੋਜ, ਕਿਵੇਂ ਕਿਵੇਂ ਤੁਸੀਂ ਤਲਾਕ ਲਿਆ ਜਾਂ ਫਿਰ ਸ਼ੇਅਰਿੰਗ 'ਚ ਰਹਿੰਦੇ ਹੋ ਤੇ ਤੁਹਾਡਾ ਕੀ ਸਟੇਟਸ ਹੈ। CPP ਲਈ ਅਪਲਾਈ ਕਰਨਾ, ਰੇਲਵੇ ਸਰਵਿਸ ਲੋਕ ਖਾਤੇ ਜਾਂ ਡਾਕ ਰਾਹੀਂ ਸ਼ਾਮਲ ਹੋ ਸਕਦੇ ਨੇ। ਅਪਲਾਈ ਕਰਨ ਦੇ ਕਦਮ ਜੇ ਗੱਲ ਕਰੀਏ, ਇਸ ਨੂੰ ਬਣਾਉਣ ਲਈ ਤੁਸੀਂ ਕੀ ਕਰ ਸਕਦੇ ਹੋ? ਸ਼ੁਰੂ ਵਿੱਚ ਕੋਸ਼ਿਸ਼ ਇੱਕ ਲੌਕ ਕਰੋ ਤੇ ਚਾਲੂ ਕਰੋ, ਆਪਣੀ ਪਸੰਦ ਦੀ ਸੂਚੀ ਬਣਾਓ, ਆਨਲਾਈਨ ਅਪਲਾਈ ਕਰੋ। ਪ੍ਰੋਸੈਸਿੰਗ ਆਮ ਤੌਰ ਤੇ 120 ਦਿਨ ਦੀ ਹੁੰਦੀ ਹੈ ਤੇ ਇਹਦੇ ਨਾਲ ਹੀ ਉਦਾਹਰਨ ਲਈ ਹੁਣੇ ਵਪਾਰਕ ਹੋ ਤਾਂ ਮਾਰਚ 2025 ਤੱਕ ਲਿੰਕ ਕਰਨਾ ਸ਼ੁਰੂ ਕਰੋ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਵੀ ਇਸੇ ਤਰ੍ਹਾਂ ਤੁਹਾਡੇ ਨਾਲ ਚੱਲਣਗੀਆਂ। ਦੇਸ਼ ਦੁਨੀਆ ਦੀਆਂ ਤਮਾਮ ਖਬਰਾਂ ਦੇਖਣੀਆਂ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।
ਕੈਨੇਡੀਅਨ ਖਬਰਨਾਮਾ ਦੇ ਵਿੱਚ ਵੱਡੀ ਬ੍ਰੇਕਿੰਗ ਨਿਊਜ਼। ਅਕਤੂਬਰ ਵਿੱਚ ਯੂਐਸ ਇਮੀਗ੍ਰੇਸ਼ਨ ਤੇ ਕਸਟਮ ਐਨਫੋਰਸਮੈਂਟ ਨੇ ਭਾਰਤ ਵਿੱਚ ਦੇਸ਼ ਨਿਕਾਲੇ ਦੇ ਵਧਦੇ ਰੁਝਾਨ ਨੂੰ ਦਰਸਾਉਂਦੇ ਹੋਏ ਭਾਰਤੀ ਨਾਗਰਿਕਾਂ ਨੂੰ ਘਰ ਵਾਪਸ ਲੈ ਕੇ ਚਾਰਟਰਡ ਫਲਾਈਟ ਭੇਜੀ। ਇਹ ਕੋਈ ਆਮ ਉਡਾਨ ਨਹੀਂ ਸੀ। ਇਹ ਇਸ ਸਾਲ ਕੀਤੀ ਗਈ ਵੱਡੇ ਪੈਮਾਨੇ ਤੇ ਹਟਾਉਣ ਵਾਲੀ ਉਡਾਨਾਂ ਵਿੱਚੋਂ ਇੱਕ ਸੀ ਤੇ ਹਰ ਇੱਕ ਆਮ ਤੌਰ ਤੇ 100 ਤੋਂ ਵੱਧ ਯਾਤਰੀਆਂ ਲੈ ਕੇ ਜਾਂਦੀ ਸੀ। ਉਡਾਨ ਭਾਰਤੀ ਪ੍ਰਵਾਸੀਆਂ ਦੇ ਸਮੂਹ ਨੂੰ ਵਾਪਸ ਕਰ ਰਹੀ ਹੈ ਤੇ ਜਿਨ੍ਹਾਂ ਨੇ ਅਮਰੀਕਾ ਵਿੱਚ ਰਹਿਣ ਲਈ ਕਾਨੂੰਨੀ ਆਧਾਰ ਸਥਾਪਿਤ ਨਹੀਂ ਕੀਤੇ। ਅਮਰੀਕੀ ਅਧਿਕਾਰੀਆਂ ਦੇ ਅਨੁਸਾਰ ਬਾਲਗ ਪੁਰਸ਼ ਅਤੇ ਔਰਤਾਂ ਨੂੰ ਲੈ ਕੇ ਜਾਣ ਵਾਲੀ ਇਹ ਉਡਾਨ ਪੰਜਾਬ ਲਈ ਰਵਾਨਾ ਕੀਤਾ ਗਿਆ। ਬਹੁਤ ਸਾਰੇ ਡਿਪੋਰਟੀਆਂ ਦੇ ਮੂਲ ਸਥਾਨ ਦੇ ਨੇੜੇ ਜੱਦੀ ਸ਼ਹਿਰਾਂ ਦਾ ਕੋਈ ਸਟੀਕ ਟੁੱਟਣ ਪ੍ਰਦਾਨ ਨਹੀਂ ਕੀਤਾ ਗਿਆ ਸੀ। US Department of Homeland Security ਦੇ ਸਹਾਇਕ ਸਕੱਤਰ ਰੋਇਸ ਬਰਨਸਟਾਈਨ ਨੇ ਮਰੇ ਨੇ ਦੱਸਿਆ ਕਿ ਸਤੰਬਰ ਵਿੱਚ ਖਤਮ ਹੋਏ ਯੂਐਸ ਵਿੱਤੀ ਸਾਲ 2024 ਵਿੱਚ 1000 ਤੋਂ ਵੱਧ ਭਾਰਤੀ ਨਾਗਰਿਕਾਂ ਨੂੰ ਚਾਰਟਰਡ ਤੇ ਵਪਾਰਕ ਉਡਾਨਾਂ ਦੁਆਰਾ ਵਾਪਸ ਭੇਜਿਆ ਗਿਆ ਸੀ। ਮਰੇ ਨੇ ਦੱਸਿਆ ਕਿ ਇਹ ਪਿਛਲੇ ਕੁਝ ਸਾਲਾਂ ਵਿੱਚ ਭਾਰਤੀ ਨਾਗਰਿਕਾਂ ਦੇ ਅਮਰੀਕਾ ਤੋਂ ਹਟਾਉਣ ਵਿੱਚ ਲਗਾਤਾਰ ਵਾਧੇ ਦਾ ਹਿੱਸਾ ਰਿਹਾ, ਜੋ ਕਿ ਪਿਛਲੇ ਕੁਝ ਸਾਲਾਂ ਵਿੱਚ ਭਾਰਤੀ ਨਾਗਰਿਕਾਂ ਨਾਲ ਮੁਲਾਕਾਤਾਂ ਵਿੱਚ ਆਮ ਨਾਲੋਂ ਵਧੇਰੇ ਮੇਲ ਖਾਂਦਾ ਹੈ। ਮਰੇ ਨੇ ਦੱਸਿਆ ਕਿ ਇੱਕ ਮੀਡੀਆ ਬਰੀਫਿੰਗ 'ਚ ਉਹਨਾਂ ਨੇ ਮੌਕੇ ਦਾ ਹਵਾਲਾ ਦਿੰਦੇ ਹੋਏ, ਜਿੱਥੇ ਗੈਰ ਨਾਗਰਿਕਾਂ ਨੂੰ ਮੈਕਸੀਕੋ ਜਾਂ canada ਨਾਲ ਦੇਸ਼ ਦੀਆਂ ਸਰਹੱਦਾਂ ਨੂੰ ਪਾਰ ਕਰਨ ਦੀ ਕੋਸ਼ਿਸ਼ ਕਰਦੇ ਅਮਰੀਕੀ ਅਧਿਕਾਰੀਆਂ ਦੁਆਰਾ ਰੋਕਿਆ ਗਿਆ ਸੀ। ਜਿਵੇਂ ਕਿ ਅਮਰੀਕੀ ਭਾਰਤੀ ਨਾਗਰਿਕਾਂ ਦੀ ਵਾਪਸੀ ਨੂੰ ਵਧਾ ਰਿਹਾ ਹੈ, ਇਸ ਬਾਰੇ ਚਿੰਤਾਵਾਂ ਵੱਧ ਰਹੀਆਂ ਨੇ ਕਿ ਰਾਸ਼ਟਰਪਤੀ ਚੁਣੇ ਹੋਏ ਡੋਨਲਡ ਟਰੰਪ ਦੀ ਇਮੀਗ੍ਰੇਸ਼ਨ ਨੀਤੀਆਂ ਉਹਨਾਂ ਤੇ ਕਿਵੇਂ ਪ੍ਰਭਾਵ ਪਾਉਣਗੀਆਂ। ਟਰੰਪ ਪਹਿਲਾਂ ਹੀ ਇਤਿਹਾਸ ਵਿੱਚ ਪ੍ਰਵਾਸੀਆਂ ਦੇ ਸਭ ਤੋਂ ਵੱਡੇ ਦੇਸ਼ ਨਿਕਾਲੇ ਦਾ ਵਾਅਦਾ ਕਰ ਚੁੱਕੇ ਨੇ। ਅਕਤੂਬਰ 2020 ਤੋਂ US Custom and Border Protection ਦੇ ਅਧਿਕਾਰੀਆਂ ਨੇ ਉੱਤਰੀ ਅਤੇ ਦੱਖਣੀ ਜ਼ਮੀਨ ਸਰਹੱਦਾਂ ਨੂੰ ਅਣਅਧਿਕਾਰਿਤ ਕ੍ਰਾਸਿੰਗ ਲਈ ਕੋਸ਼ਿਸ਼ ਕਰਨ ਵਾਲੇ ਲਗਭਗ 1,70,000 ਭਾਰਤੀ ਪ੍ਰਵਾਸੀਆਂ ਨੂੰ ਹਿਰਾਸਤ ਵਿੱਚ ਲਿਆ। ਉੱਥੇ ਦੱਸ ਦਈਏ ਕਿ ਨਿਸਕੇਨਨ ਸੈਂਟਰ ਦੇ ਇਮੀਗ੍ਰੇਸ਼ਨ ਵਿਸ਼ਲੇਸ਼ਕ ਗਿਲ ਦੁਆਰਾ ਸੁਨੇਹਾ ਪੁਰੀ ਕਹਿੰਦੇ ਨੇ ਕਿ ਭਾਵੇਂ ਲਾਤੀਨੀ ਅਮਰੀਕਾ ਦੇ ਕੈਰੀਬੀਅਨ ਦੀ ਸੰਖਿਆ ਨਾਲੋਂ ਘੱਟ ਹੈ, ਭਾਰਤੀ ਨਾਗਰਿਕ ਪਿਛਲੇ 4 ਸਾਲਾਂ ਵਿੱਚ CBP ਦੁਆਰਾ ਸਾਹਮਣਾ ਕੀਤੇ ਗਏ ਪੱਛਮੀ ਗੋਲਾਕਾਰ ਦੇ ਬਾਹਰਲੇ ਪ੍ਰਵਾਸੀਆਂ ਦਾ ਸਭ ਤੋਂ ਵੱਡਾ ਸਮੂਹ ਦੀ ਨੁਮਾਇੰਦਗੀ ਕਰਦੇ ਨੇ। ਵਾਸ਼ਿੰਗਟਨ ਆਧਾਰਿਤ ਥਿੰਕ ਟੈਂਕ ਅੰਕੜੇ ਤੇ ਨਜ਼ਰ ਮਾਰਦੇ ਹੋਏ ਮਿਸਟਰ ਗੁਆਰਾ ਨੇ ਤੇ ਪੂਰੀ ਨੇ ਗੈਰ ਕਾਨੂੰਨੀ ਸਰਹੱਦ ਪਾਰ ਕਰਨ ਦੀ ਕੋਸ਼ਿਸ਼ ਕਰਨ ਵਾਲੇ ਭਾਰਤੀਆਂ ਦੇ ਵਾਧੇ ਦੀ ਮਹੱਤਵਪੂਰਨ ਰੁਝਾਨ ਦੀ ਪਹਿਚਾਣ ਵੀ ਕੀਤੀ ਹੈ।
ਇੱਕ ਤਾਂ ਪ੍ਰਵਾਸੀ ਸਭ ਤੋਂ ਹੇਠਲੇ ਆਰਥਿਕ ਵਰਗ ਤੋਂ ਨਹੀਂ ਹਨ, ਪਰ ਉਹ ਅਮਰੀਕਾ ਲਈ ਸੈਲਾਨੀ ਜਾਂ ਵਿਦਿਆਰਥੀ ਵੀਜ਼ਾ ਸੁਰੱਖਿਅਤ ਨਹੀਂ ਕਰ ਸਕਦੇ, ਅਕਸਰ ਘੱਟ ਸਿੱਖਿਆ, ਅੰਗਰੇਜ਼ੀ ਦੀ ਮੁਹਾਰਤ ਕਾਰਨ। ਇਸ ਦੀ ਬਜਾਏ ਕਿ ਜਿੱਥੇ 1 ਲੱਖ ਡਾਲਰ ਤੱਕ ਦਾ ਖਰਚਾ ਲੈਣ ਵਾਲੇ ਏਜੰਸੀਆਂ ਤੇ ਨਿਰਭਰ ਕਰਦੇ ਨੇ, ਕਈ ਵਾਰ ਸਰਹੱਦੀ ਨਿਯੰਤਰਣ ਨੂੰ ਚਕਮਾ ਦੇਣ ਲਈ ਬਣਾਏ ਗਏ ਲੰਮੇ ਅਤੇ ਔਖੇ ਰੂਟਾਂ ਦੀ ਵਰਤੋਂ ਕਰਦੇ ਨੇ। ਇਸ ਨੂੰ ਬਰਦਾਸ਼ਤ ਕਰਨ ਲਈ ਬਹੁਤ ਸਾਰੇ ਖੇਤ ਵੇਚ ਦਿੰਦੇ ਨੇ, ਕਰਜ਼ਾ ਲੈਂਦੇ ਨੇ। ਹੈਰਾਨੀ ਦੀ ਗੱਲ ਇਹ ਹੈ ਕਿ 2024 ਵਿੱਚ US immigration ਅਦਾਲਤਾਂ ਦੇ ਅੰਕੜਿਆਂ ਤੋਂ ਪਤਾ ਚੱਲਦਾ ਕਿ ਜ਼ਿਆਦਾਤਰ ਭਾਰਤੀ ਪ੍ਰਵਾਸੀ ਪੁਰਸ਼, ਜਿਨ੍ਹਾਂ ਦੀ ਉਮਰ 18 ਤੋਂ 34 ਸਾਲ ਹੈ। ਦੂਜਾ, ਉੱਤਰੀ ਸਰਹੱਦ ਤੇ canada ਭਾਰਤੀਆਂ ਲਈ ਵਧੇਰੇ ਪਹੁੰਚਯੋਗ ਪ੍ਰਵੇਸ਼ ਪੁਆਇੰਟ ਬਣ ਗਿਆ, ਜਿੱਥੇ ਵਿਜ਼ਟਰ ਵੀਜ਼ਾ ਪ੍ਰੋਸੈਸਿੰਗ ਸਮਾਂ 76 ਦਿਨ ਦੀ ਹੈ, ਭਾਰਤ ਵਿੱਚ ਅਮਰੀਕੀ ਵੀਜ਼ਾ ਲਈ 1 ਸਾਲ ਤੱਕ ਦੇ ਮੁਕਾਬਲੇ। ਖੋਜਕਰਤਾਵਾਂ ਨੇ ਪਾਇਆ ਕਿ ਸਵਾਟਨ ਸੈਕਟਰ ਵਰਮੋਂਟ ਦੇ ਰਾਜਾਂ ਅਤੇ ਨਿਊਯਾਰਕ ਦੇ ਨਿਊ ਹੈਂਪਸ਼ਾਇਰ ਦੀਆਂ ਕਾਉਂਟੀਆਂ ਕਵਰ ਕਰਦਾ ਤੇ ਇਸ ਸਾਲ ਸ਼ੁਰੂ ਤੋਂ ਭਾਰਤੀ ਨਾਗਰਿਕਾਂ ਦੀ ਮੁੱਠਭੇੜ ਵਿੱਚ ਅਚਾਨਕ ਵਾਧਾ ਹੋਇਆ, ਜੋ ਜੂਨ ਵਿੱਚ 2715 ਦੇ ਸਿਖਰ ਤੇ। ਇਸ ਤੋਂ ਪਹਿਲਾਂ ਬਹੁਤ ਅਨਿਯਮਿਤ ਭਾਰਤੀ ਪ੍ਰਵਾਸੀ ਮੈਕਸੀਕੋ ਦੇ ਨਾਲ ਵਿਅਸਤ ਦੱਖਣੀ ਸਰਹੱਦਾਂ ਰਾਹੀਂ ਐਲ ਸੈਲਵਾਡੋਰ ਜਾਂ ਫਿਰ ਨਿਊਯਾਰਕ ਰਾਹੀਂ ਅਮਰੀਕਾ ਵਿੱਚ ਦਾਖਲ ਹੋਏ। ਦੋਵੇਂ ਪ੍ਰਵਾਸਾਂ ਦੀ ਸਹੂਲਤ ਪਿਛਲੇ ਸਾਲ ਤੱਕ ਭਾਰਤੀ ਨਾਗਰਿਕ ਜਿੱਥੇ ਇਸ ਚੀਜ਼ ਦਾ ਆਨੰਦ ਲੈ ਰਹੇ ਨੇ। ਅਮਰੀਕਾ canada ਦੀ ਸਰਹੱਦ ਅਮਰੀਕਾ ਮੈਕਸੀਕੋ ਸਰਹੱਦ ਨਾਲੋਂ ਲੰਬੀ ਅਤੇ ਘੱਟ ਸੁਰੱਖਿਆ ਵਾਲੀ ਹੈ, ਜਦੋਂ ਕਿ ਆਮ ਜ਼ਰੂਰੀ ਤੌਰ ਤੇ ਸੁਰੱਖਿਅਤ ਨਹੀਂ ਹੈ। ਅਪਰਾਧਕ ਸਮੂਹਾਂ ਦੀ ਉੱਥੋਂ ਹੀ ਮੌਜੂਦਗੀ ਨਹੀਂ ਹੁੰਦੀ ਜਿੰਨਾ ਉਹ ਦੱਖਣੀ ਅਤੇ ਮੱਧ ਅਮਰੀਕਾ ਦੇ ਰਸਤੇ ਕਰਦੇ ਨੇ, ਗੁਆਰਾ ਨੇ ਇਸ ਗੱਲ ਨੂੰ ਕਲੀਅਰ ਕੀਤਾ। ਤੀਸਰਾ, ਬਹੁਤ ਪ੍ਰਵਾਸ ਸਿੱਖ ਪ੍ਰਭਾਵਸ਼ਾਲੀ ਭਾਰਤੀ ਰਾਜ ਪੰਜਾਬ ਅਤੇ ਗੁਆਂਢੀ ਰਾਜ ਹਰਿਆਣੇ ਤੋਂ ਹੋਇਆ ਜਾਪਦਾ, ਜਿਸ ਦੇ ਰਵਾਇਤੀ ਤੌਰ ਤੇ ਲੋਕਾਂ ਨੂੰ ਵਿਦੇਸ਼ਾਂ ਵਿੱਚ ਪ੍ਰਵਾਸ ਕਰਦੇ ਹੋਏ ਦੇਖਿਆ। ਦੂਜਾ ਮੂਲ ਸਰੋਤ ਗੁਜਰਾਤ ਭਾਰਤ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦਾ ਗ੍ਰਹਿ ਰਾਜ ਹੈ। ਪੰਜਾਬ, ਜੋ ਕਿ ਅਨਿਯਮਿਤ ਭਾਰਤੀ ਪ੍ਰਵਾਸੀਆਂ ਦਾ ਇੱਕ ਵੱਡਾ ਹਿੱਸਾ, ਆਰਥਿਕ ਤੰਗੀਆਂ ਦਾ ਸਾਹਮਣਾ ਕਰ ਰਿਹਾ, ਜਿਸ ਵਿੱਚ ਬੇਰੁਜ਼ਗਾਰੀ, ਕਿਸਾਨ ਸੰਕਟ, ਨਸ਼ਿਆਂ ਦੇ ਵਧ ਰਹੇ ਦੇ ਸੰਕਟ ਨੂੰ ਲੈ ਕੇ ਹੈ। ਪੰਜਾਬੀਆਂ ਦੀ ਪ੍ਰਵਾਸ ਵੀ ਲੰਮੇ ਸਮੇਂ ਤੋਂ ਆਮ ਰਿਹਾ। ਪੇਂਡੂ ਨੌਜਵਾਨ ਅਜੇ ਵੀ ਵਿਦੇਸ਼ ਜਾਣ ਲਈ ਬਹੁਤ ਉਤਸੁਕ ਨੇ। ਨਵਜੋਤ ਕੌਰ, ਗਗਨਪ੍ਰੀਤ ਕੌਰ, ਲਵਜੀਤ ਕੌਰ ਦੁਆਰਾ ਪੰਜਾਬ ਵਿੱਚ 120 ਉੱਤਰਦਾਤਾਵਾਂ ਨਾਲ ਇੱਕ ਅਧਿਐਨ ਕੀਤਾ ਅਤੇ ਪਾਇਆ ਕਿ 56% 18 ਤੋਂ 28 ਸਾਲ ਤੱਕ ਦੇ ਉਮਰ ਦੇ ਵਿਚਕਾਰ ਅਕਸਰ ਸੈਕੰਡਰੀ ਸਿੱਖਿਆ ਤੋਂ ਬਾਅਦ ਪ੍ਰਵਾਸ ਕਰਦੇ ਨੇ ਤੇ ਕਈ ਗੈਰ ਸੰਸਥਾਨਕ ਕਰਜ਼ਿਆਂ ਅਤੇ ਆਪਣੇ ਕਦਮ ਦੇ ਵੱਡੇ ਫੰਡ ਚੱਕ ਕੇ ਆਪਣੇ ਪਰਿਵਾਰਾਂ ਨੂੰ ਬਾਹਰ ਭੇਜਦੇ ਨੇ।
ਫਿਰ ਵੱਖਵਾਦੀ ਖਾਲਿਸਤਾਨੀ ਲਹਿਰ ਨੂੰ ਲੈ ਕੇ ਤਣਾਅ ਵੱਧ ਗਿਆ, ਜੋ ਕਿ ਸਿੱਖਾਂ ਲਈ ਇੱਕ ਆਜ਼ਾਦ ਹੋਮਲੈਂਡ ਦੀ ਸਥਾਪਨਾ ਕਰਨਾ ਚਾਹੁੰਦਾ ਹੈ। ਇਸ ਨਾਲ ਭਾਰਤ ਵਿੱਚ ਕੁਝ ਸਿੱਖਾਂ ਦੇ ਅੰਦਰ ਅਧਿਕਾਰੀ ਸਿਆਸਤਦਾਨਾਂ ਦੁਆਰਾ ਗਲਤ ਤਰੀਕੇ ਨਾਲ ਨਿਸ਼ਾਨਾ ਬਣਾਏ ਜਾਣ ਦਾ ਡਰ ਪੈਦਾ ਹੋਇਆ। ਇਹ ਡਰ ਅੱਤਿਆਚਾਰ ਦਾਅਵਿਆਂ ਦੇ ਲਈ ਇੱਕ ਭਰੋਸੇਯੋਗ ਆਧਾਰ ਵੀ ਸੀ ਪ੍ਰਦਾਨ ਕਰਦਾ, ਜੋ ਹੁਣ ਸ਼ਰਨ ਲੈਣ ਲਈ ਇਜਾਜ਼ਤ ਦਿੰਦਾ ਹੈ। ਭਾਵੇਂ ਇਹ ਸੱਚ ਹੈ ਜਾਂ ਨਹੀਂ, ਇਹ ਗੱਲ ਵੀ ਪੂਰੀ ਨੇ ਕਲੀਅਰ ਕੀਤੀ। ਪੂਰੀ ਨੇ ਕਿਹਾ ਕਿ ਹਾਲ ਹੀ ਦੇ ਜੋ ਮੌਜੂਦਾ ਹਾਲਾਤ ਨੇ, ਇਹਨਾਂ ਨੂੰ ਦੇਖਦੇ ਹੋਏ ਕਿਤੇ ਨਾ ਕਿਤੇ ਲੱਗ ਰਿਹਾ ਕਿ ਅਮਰੀਕਾ ਵਿੱਚ ਹਰੇਕ ਵਿਅਕਤੀ ਸੈਟਲ ਹੋਣ ਦੇ ਵਿੱਚ ਬੜਾ ਮਾਣ ਮਹਿਸੂਸ ਕਰਦਾ ਕਿ ਅਸੀਂ ਉੱਥੇ ਸੈਟਲ ਹੋ ਜਾਵਾਂਗੇ। ਪਰ ਉੱਥੇ ਹੀ ਦੱਸ ਦਈਏ ਕਿ ਜਲਦੀ ਹੀ ਚੀਜ਼ਾਂ ਹੋਰ ਮੁਸ਼ਕਲ ਹੋਣ ਦੀ ਸੰਭਾਵਨਾ। ਅਨੁਭਵੀ ਇਮੀਗ੍ਰੇਸ਼ਨ ਅਧਿਕਾਰੀ ਟੌਮ ਹੋਮਨ ਨੇ ਜਨਵਰੀ ਵਿੱਚ ਟਰੰਪ ਦੇ ਉਦਘਾਟਨ ਤੋਂ ਬਾਅਦ ਦੇਸ਼ ਦੀ ਸਰਹੱਦਾਂ ਦੇ ਇੰਚਾਰਜ ਹੋਣਗੇ। ਉਹਨਾਂ ਨੇ ਕਿਹਾ ਕਿ canada ਦੇ ਨਾਲ ਉੱਤਰੀ ਸਰਹੱਦ ਇੱਕ ਤਰਜੀਹ, ਕਿਉਂਕਿ ਖੇਤਰ ਵਿੱਚ ਗੈਰ ਕਾਨੂੰਨੀ ਪ੍ਰਵਾਸ ਇੱਕ ਵੱਡਾ ਸੁਰੱਖਿਆ ਦਾ ਮੁੱਦਾ ਹੈ। ਅੱਗੇ ਕੀ ਹੁੰਦਾ ਅਸਪਸ਼ਟ ਹੈ, ਇਹ ਵੇਖਣਾ ਬਾਕੀ ਹੈ। canada ਆਪਣੀ ਸਰਹੱਦਾਂ ਤੋਂ ਅਮਰੀਕਾ ਵਿੱਚ ਪ੍ਰਵਾਸ ਕਰਨ ਵਾਲੇ ਲੋਕਾਂ ਨੂੰ ਰੋਕਣ ਲਈ ਅਜਿਹੀ ਨੀਤੀਆਂ ਲਾਗੂ ਕਰੇਗਾ ਜਾਂ ਨਹੀਂ। ਜੇਕਰ ਅਜਿਹਾ ਹੁੰਦਾ ਤਾਂ ਅਸੀਂ ਸਰਹੱਦ ਦੇ ਭਾਰਤੀ ਨਾਗਰਿਕਾਂ ਤੇ ਨਜ਼ਰਬੰਦੀ ਦੇ ਵਿੱਚ ਕਮੀ ਦੀ ਉਮੀਦ ਕਰ ਸਕਦੇ ਹਾਂ। ਜੇ ਜੋ ਵੀ ਹੋਵੇ, ਹਜ਼ਾਰਾਂ ਹਤਾਸ਼ ਭਾਰਤੀ ਸੰਯੁਕਤ ਰਾਜ ਵਿੱਚ ਬਿਹਤਰ ਜ਼ਿੰਦਗੀ ਦੀ ਭਾਲ ਲਈ ਸੁਪਨੇ ਫਿੱਕੇ ਪੈਣ ਦੀ ਸੰਭਾਵਨਾ ਨਹੀਂ ਹੈ, ਭਾਵੇਂ ਅੱਗੇ ਸੜਕ ਹੋਰ ਵੀ ਕਿਉਂ ਨਾ ਖਤਰਨਾਕ ਹੋ ਜਾਵੇ। ਕੈਨੇਡੀਅਨ ਖਬਰਨਾਮਾ ਦੇ ਵਿੱਚ ਇਹ ਸੀ ਹੁਣ ਤੱਕ ਦੀ ਵੱਡੀ ਬ੍ਰੇਕਿੰਗ ਨਿਊਜ਼। ਹੋਰ ਖਬਰਾਂ ਦੇਖਣੀ, ਸੁਣਨੀਆਂ, ਪੜ੍ਹਨੀਆਂ ਤਾਂ ਬਣੇ ਰਹੋ aaj news wala ਦੇ ਨਾਲ।